ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇੱਕ organised fake call centre bust ਕੀਤਾ ਗਿਆ ਹੈ। ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ, ਉਹਨੇ ਸੀਕ੍ਰੀਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਹਦੇ ਸਬੰਧ ਦੇ ਵਿੱਚ FIR number 40 dated 15/9/2025 Ranjit avenue area ਦੇ ਵਿੱਚੋਂ ਜਦੋਂ ਇਹ ਫੜਿਆ ਗਿਆ ਤੇ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਦਰਜ ਕੀਤੀ ਗਈ। ਇਹਦੇ 'ਚ ਜਿਹੜੇ 80 ਤੋਂ ਉੱਪਰ ਵੂਮਨ EMPLOYEES ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ, ਜਿਹੜੇ ਕਿ ਟ੍ਰੇਨਡ ਸੀ, ਲੋਕਾਂ ਨੂੰ ਚੀਟ ਕਰਕੇ, ਉਹਨਾਂ ਨੂੰ ਕਨਵਿੰਸ ਕਰਕੇ ਲਿਓਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਣ, ਜਿਸ 'ਚ ਡੁਪਲੀਕੇਟ ਫੋਨ ਜੋ ਕਿ ਓਰੀਜਨਲ ਵਰਗੇ ਹੀ ਲੱਗਦੇ ਸੀਗੇ, ਉਹ ਵੇਚੇ ਜਾਂਦੇ ਸੀ, ਚਾਹੇ ਉਹ ਐਪਲ ਹੈ, ਆਈਫੋਨ ਜਾਂ ਸੈਮਸੰਗ S24। ਇਹ ਜਿਹੜਾ ਪਲੇਟਫਾਰਮ ਯੂਜ਼ ਕਰਦੇ ਸੀ, ਉਹ OLX platform ਹੈਗਾ। ਇਹ ਪੋਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਹੈ, ਉਹਨਾਂ ਨੂੰ ਜਾਅਲੀ ਡਿਵਾਈਸ, ਕਾਊਂਟਰਫੀਟ ਡਿਵਾਈਸਿਸ ਬਣਾ ਕੇ ਤੇ ਵਿਚਾਰੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਚੀਟ ਕਰਦੇ ਸੀਗੇ। ਲੱਖਾਂ ਦੀ ਰੇਂਜ ਦੇ ਵਿੱਚ ਇਹ ਡਿਸਪਲੇ ਕੀਤਾ ਜਾਂਦਾ ਸੀ। 30 ਤੋਂ 40 ਫੋਨ ਹਰ ਰੋਜ਼ ਇਹ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ 6 ਲੱਖ ਰੁਪਈਆ ਪ੍ਰਤੀ ਦਿਨ ਦਾ ਸੀਗਾ। ਤੇ ਜਿਹੜੇ ਬੰਦਾ ਵਿਚਾਰਾ ਖਰੀਦ ਰਿਹਾ ਸੀ ਭੋਲਾ ਭਾਲਾ, ਉਹਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ, ਪਰ ਸਸਤਾ ਖਰੀਦ ਲਿਆ, ਪਰ ਜਦੋਂ ਕਿ ਅਸਲੀਅਤ 'ਚ ਉਹ ਸੋਫਿਸਟੀਕੇਟਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ। ਸੋ ਟੋਟਲ ਰਿਕਵਰੀ ਜਿਹੜੀ 47 ਮੋਬਾਈਲਸ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਆ, 29 ਦੇ ਵਿੱਚ ਸਿਮ ਵੀ ਐਕਟਿਵ ਸੀਗੇ, 8 ਐਡੀਸ਼ਨਲ ਸਿਮ ਕਾਰਡਸ ਮਿਲੇ ਆ, 6 ਲੈਪਟਾਪਸ। ਇਹ 'ਚ ਮਾਸਟਰਮਾਈਂਡ ਰਾਘਵ ਭਾਰਦਵਾਜ ਜਿਹੜਾ ਬਟਾਲਾ ਰੋਡ ਦਾ, ਉਹ ਗ੍ਰਿਫਤਾਰ ਕੀਤਾ ਗਿਆ ਹੈ। ਅੰਕਿਤ ਗੰਗੋਤਰਾ ਵਿਜੇ ਨਗਰ ਦਾ, ਉਹ ਇਹਦੇ ਚ ਅਕਿਊਜ਼ਡ ਹੈ, ਉਹ ਅਜੇ ਭੱਜਿਆ ਹੋਇਆ, ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ, ਉਹ ਜਲਦੀ ਫੜਿਆ ਜਾਏਗਾ। ਸੇਮ ਵੇ ਗੌਤਮ ਠਾਕੁਰ ਵੀ ਬਟਾਲਾ ਰੋਡ ਦਾ, ਉਹ ਵੀ ਇੱਕ ਅਕਿਊਜ਼ਡ ਹੈ। ਸੋ ਮੈਂ ਸਾਰੀ ਟੀਮ ਨੂੰ, ਜਿਹਦੇ ਚ ਸਾਡੇ DCP investigation Ravinderpal ਜੀ, ਮੈਡਮ ਪ੍ਰਵਿੰਦਰ ADCP headquarter, Supinder Kaur ਸਾਡੇ ACP cyber crime ਔਰ ਰਾਜਵੀਰ ਸਾਡੇ inspector SHO cyber police station ਔਰ ਇਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਬਹੁਤ ਵੱਡਾ ਇਹ ਰੈਕੇਟ ਬਸਟ ਕੀਤਾ ਗਿਆ ਹੈ ਔਰ ਭੋਲੇ ਭਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਵੱਜੇ।